ਗੁੱਲੜੀਆ ਪਿੰਡ ਪੈਂਦਾ।
ਹੈਂ?
ਗੁੱਲੜੀਆ।
ਗੁੱਲੜੀਆ ਪਿੰਡ।
ਇਸ ਟਾਈਮ ਬਾਜਪੁਰ ਰਹਿ ਰਹੇ।
ਹੈਂ?
ਇਸ ਟਾਈਮ ਬਾਜਪੁਰ।
ਕਿੱਥੇ ਰਹਿੰਦੇ?
ਬਾਜਪੁਰ, ਬਾਜਪੁਰ।
ਬਾਜਪੁਰ।
ਇਹ ਨੈਣੀਤਾਲ ਕੋਲ ਹੀ ਪੈ ਜਾਂਦਾ।
ਸ਼ਹਿਰ ਬਾਜਪੁਰ।
ਘਰ ਪਿੰਡ ਤੁਹਾਡਾ। ਠੀਕ ਹੈ, ਚੱਲੀ ਬਾਬਾ।
ਉਹ ਪਿੰਡ ਦੇ।
ਮੈਨੂੰ ਦੱਸ, ਸਾਡੇ ਪਰਿਵਾਰ ਦੇ ਵਿੱਚ ਪਹਿਲਾਂ ਬਾਬੇ ਖੇਤਰਪਾਲ ਜੰਡ ਵਾਲੇ ਤੈਨੂੰ ਮੰਨਦੇ ਸੀ?
ਸਾਡੇ ਤੇ ਤਾਂ ਦਾਦੇ ਪੜਦਾਦਾ ਹੈਗਾ ਸੀ। ਉਹ ਭਗਤੀ ਕਰ ਰੱਖੀ ਕੋਈ ਨਾ ਕੋਈ।
ਹੈਂ?
ਦਾਦੇ ਪੜਦਾਦਾ, ਡੈਡੀ ਦੱਸਦੇ ਦਾਦਾ ਪੜਦਾਦਾ ਹੈਗਾ।
ਅੱਛਾ।
ਹਾਂ, ਉਹ
ਗੱਦੀ ਕਰਦਾ ਸੀ?
ਹਾਂ, ਕਰਦਾ ਸੀ, ਮਤਲਬ ਕਦੇ ਬਹੁਤ ਤਗੜਾ ਉਸਨੇ ਕਰ ਰੱਖਾ ਸੀ।
ਹਾਂ?
ਕਾਫੀ ਟਾਈਮ ਪਹਿਲੇ ਦੀ ਗੱਲ ਹੈ।
ਪਹਿਲਾਂ ਕਰਦਾ।
ਸਾਡੇ ਘਰ ਨਹੀਂ ਕਰਦਾ।
ਹੈਂ?
ਸਾਡੇ ਘਰ ਨਹੀਂ ਕਰਦਾ।
ਨਾ ਮੈਨੂੰ ਪੀਰ ਦਾ ਚਿਰਾਗ ਵਿਖਾਇਆ, ਮੈਨੂੰ ਕੋਈ ਪੀਰ ਦਾ ਚਿਰਾਗ ਚੱਕਦਾ ਸੀ? ਹੈਂ? ਹੈਂ? ਤੇਰੇ ਤੇ ਕਿਹੜੇ ਪੀਰ ਦੀ ਜੋਤ ਚੱਲਦੀ? ਤੇਰੇ ਲਾਲਾ ਦੀ ਸਰਕਾਰ ਦੀ ਕਿਹੜੇ ਪੀਰ ਦੀ? ਹੱਕ ਕੋਈ ਚੱਲੀ ਬਾਬਾ।
ਉਹ ਨਾ ਧਾਰੇ ਲਈ ਦੁੱਧ।
ਆ ਕੇ ਇਹਨਾਂ ਦਾ ਕੰਮ ਕਿਸੇ ਨੇ ਬੰਦ ਕੀਤਾ ਹੈ, ਤੀਜੇ ਥਾਂ ਨੇ ਕੰਮ ਕੀਤਾ, ਉੱਥੇ ਨਹੀਂ ਚੱਲਿਆ। ਜੇ ਤੂੰ ਕੋਈ ਦੋ ਥਾਂ ਬਦਲਿਆ ਹੋਊਗਾ, ਉਹ ਤੀਜੇ ਥਾਂ ਨੇ ਕੀਤਾ ਐਵੇਂ ਹੀ ਆ। ਕੀ?
ਹਾਂ, ਤੀਜੀ ਥਾਂ।
ਗੱਲ ਬੋਲ ਕੇ ਦੱਸ। ਇੱਕ ਮਾਤਾ ਸ਼ਾਮ ਕੋ ਮੋਹਣੀ ਦਾ ਕੋਈ ਸ਼ਬਦ ਬਣਾ ਕੇ, ਕੋਈ ਚੀਜ਼ ਬਣਾ ਕੇ ਖਵਾਈ ਗਈ ਹੈ। ਸਮਝੇ ਮੇਰੀ ਗੱਲ? ਇਹਨੂੰ ਨਾ ਤਾਂ ਬੱਚੇ ਚੰਗੇ ਲੱਗਦੇ ਆ, ਨਾ ਇਹਨੂੰ ਉਹਦਾ ਬੰਦਾ ਹੀ ਚੰਗਾ ਲੱਗਦਾ। ਕਿਉਂ ਸਹੀ ਗੱਲ ਆ, ਇਹਦਾ ਜੀ ਕਰਦਾ ਘਰੋਂ ਭੱਜ ਜਾਵਾਂ, ਨਿਕਲ ਜਾਵਾਂ, ਜਾਂ ਮੈਂ ਛਾਲ ਮਾਰ ਕੇ ਨਹਿਰ 'ਚ ਮਰ ਜਾਵਾਂ, ਜਾਂ ਮੈਂ ਗੱਡੀ ਥੱਲੇ ਆ ਜਾਵਾਂ, ਜਾਂ ਜ਼ਹਿਰ ਪੀ ਲਾਂ। 24 ਘੰਟੇ ਐਵੇਂ ਕਰੀ ਜਾਂਦੀ ਹੈ। ਬੋਲ ਸੱਚੇ ਦਰਬਾਰ ਕੀ ਜੈ। ਇਹਨੂੰ ਕਹਿੰਦੇ ਕਿਸੇ ਫਲਾਣੇ ਬੰਦੇ ਦੇ ਵੱਸੀ ਜੰਤਰ ਲੱਗ ਗਿਆ। ਹੱਕ ਹੈ ਚੱਲੀ ਬਾਬਾ।
ਹਾਂ, ਉਹ ਉਸ ਟਾਈਮ ਹੈਗੇ ਸੀ ਛੱਪੜ ਪੁਰਾਣੇ। ਕੱਚੇ ਬਣਾਏ ਸੀ ਪਹਿਲੇ ਤਾਂ।
ਮਗਰ ਘਰ ਕਮਰੇ ਸੀ ਦੋ, ਅਗਲੇ ਬੰਨੇ ਬਾਹਰ ਵਾਲੀ ਛੱਪਰੀ ਸੀ, ਛੱਪਰੀ ਹੈਗੀ ਸੀ ਜਾਂ ਹੈਗੀ ਸੀ? ਨਹੀਂ, ਨਹੀਂ, ਇਹਦੀ ਗੱਲ ਕਰਦਾ ਮੈਂ, ਇਹਦੇ ਪਿੰਡ ਦੀ ਗੱਲ ਕਰਦਾ ਆ।
ਪਹਿਲੇ ਪਿੰਡ ਦੇ ਇੱਕ ਹੀ ਮਕਾਨ ਸੀ ਤੇ ਛੱਪਰੀ ਸੀ, ਫਿਰ ਇਸ ਤਰ੍ਹਾਂ ਛੱਪੜ ਬਣਾ ਦਿੱਤਾ ਸੀ ਕੱਚਾ।
ਛੱਪੜ ਹੈਗਾ ਨਾ, ਮੈਂ ਇਹਦਾ ਇਹੋ ਪੁੱਛਿਆ ਵੀ ਤੇਰਾ ਘਰ ਤੇਰਾ ਹੀ ਨੈਣੀਤਾਲ ਦੇ ਵਿੱਚ ਤੇਰੀ ਜੇ ਮੈਂ ਨਿਸ਼ਾਨੀ ਦੇਣੀ ਤੈਨੂੰ।
ਹਾਂ ਹਾਂ, ਪਹਿਲੇ ਸੀ।
ਹੈਂ?
ਪਹਿਲੇ ਹੈਗਾ ਸੀ।
ਹੱਕ ਚੱਲੀ ਬਾਬਾ। ਹਾਂ, ਕਮੋ ਕਮੋ ਹੱਕ।
ਕਮੋ।
ਬਾਬਾ ਜੀ, ਇਹਦੇ ਤੇ ਬਾਬੇ ਘੋਰੀ ਦਾ, ਮਸਾਣੀ ਦਾ, ਕਟੀਲ ਦਾ, ਮੋਹਣੀ ਦਾ, ਪੰਜ ਚੀਜ਼ਾਂ ਦਾ ਇਹ ਤੇ ਪਹਿਰਾ, ਇਹ ਪੱਟਣੀਆਂ ਪੈਣਗੀਆਂ। ਨਹੀਂ ਸਮਝਿਆ ਵੀ ਸਮਾਨ ਦੇ ਕੇ ਲਾਉਣਾ ਪਊ ਇਲਮ ਦੇ ਨਾਲ। ਇਹ ਕਾਲੇ ਇਲਮ ਨਾਲ ਲੈਣਗੀਆਂ। ਨਹੀਂ ਸਮਝਿਆ ਮੇਰੀ ਗੱਲ? ਇਹ ਨਹੀਂ
ਇਹ ਨਹੀਂ ਚੱਲਣ ਦੇਗਾ।
ਠੀਕ ਆ ਨਾ? ਇਹਨਾਂ ਦੇ ਪੜਦਾਦੇ ਦੀ ਸੇਵਾ ਕਰਨੀ ਪਊਗੀ। ਦਾਦਾ ਨਹੀਂ ਨਾ, ਪੜਦਾਦਾ ਵੀ ਸੇਵਾ ਕਰਦਾ ਸੀ, ਮੇਰੇ ਨੂੰ ਗੱਦੀ ਲਾਉਂਦਾ ਸੀ ਭਗਤ।
ਤੇ ਉਹ ਤਾਂ ਸੋਢੀ ਪਾਤਸ਼ਾਹ ਦੀ ਲਾਉਂਦੇ ਨੇ ਤੇ ਮਾਤਾ ਦੀ ਲਾਉਂਦੇ ਨੇ।
ਜੇ ਤੁਹਾਡਾ ਪੜਦਾਦਾ ਉਹ ਨਹੀਂ ਨਾ ਸੋਢੀ ਪਾਤਸ਼ਾਹ ਨੂੰ ਮੰਨਦਾ ਸੀ।
ਉਹ ਸਾਡੇ ਕੁੱਖ ਚ ਨਹੀਂ ਹੈਗਾ ਸੀ, ਉਹ ਅਲੱਗ ਸੀ ਮਤਲਬ।
ਕਿਵੇਂ ਅਲੱਗ ਸੀ?
ਸਾਡਾ ਦਾਦਾ ਨਹੀਂ ਲਾਉਂਦਾ ਸੀ।
ਕੀ ਆ ਸੀ?
ਉਹ ਮਤਲਬ ਨਾ ਅਲੱਗ ਹੈਗਾ ਸੀ ਤਾਏ ਚਾਚਾ ਦਾ, ਡੈਡੀ ਦੇ ਜਿਹੜਾ ਸਾਡਾ ਦਾਦਾ ਸੀ ਨਾ, ਉਹਦੇ ਤਾਏ ਦਾਦਿਆਂ ਦਾ।
ਯਾਰ, ਗੱਲ ਤਾਂ ਮੈਂ ਇਲਮ ਦੀ ਲੈਣੀ ਹੋਏਗਾ ਤੇ ਇਲਮ ਦੇ ਵਿੱਚ ਹੈਗਾ ਨਾ।
ਬਾਬਾ ਜੀ ਦੀ ਦਾਦੀ ਲਾਉਂਦੀ।
ਹਾਂ।
ਉਹਦੀ ਦਾਦੀ ਲਾਉਂਦੀ।
ਕੀ ਆ?
ਹਾਂਜੀ।
ਅੱਛਾ, ਕਿਉਂਕਿ ਮੈਨੂੰ ਰਾਤ ਸਿੱਖ ਵਿਖਾਏ ਨਾ, ਮੈਨੂੰ ਬਾਬੇ ਨੇ ਜਿਹੜੀ ਬਾਜੀ ਗੱਲ ਤੇ ਸਹੀ ਕਹੀ ਹੈ ਨਾ। ਤੇ ਤੁਹਾਡੇ ਕੋਲ ਅੱਗੇ ਛੱਪੜੀ ਸੀ? ਹੈਂ? ਹੁਣ ਵੀ ਹੈਗੀ ਛੱਪੜੀ, ਕਿਉਂਕਿ ਮੈਂ ਤਾਂ ਵੇਖੀ ਆ ਨਾ ਵੀ ਮੈਨੂੰ ਰਾਤ ਸਿੱਖ ਵਿਖਾਏ ਆ, ਮੈਂ ਤਾਂ ਕਰਦਾ ਨਾ। ਹੱਕ ਓਏ। ਹਾਂ?
ਵਿਆਹ ਤੋਂ ਪਹਿਲੇ ਮੈਂ ਤੇ ਬਾਬੇ ਲਾਲਾ ਮੱਲ ਦੀ ਮਤਲਬ ਕਦੇ ਕਦੇ ਰਾਤ ਨੂੰ ਲਾਉਂਦੀ ਸੀ।
ਵੇਖੋ ਜੀ, ਇਹਨਾਂ ਦੇ ਘਰੇ ਬਾਬਾ ਜੀ ਇੱਕ ਤਾਂ ਲੱਗੂਗਾ ਦੀਵਾ ਲਾਲਾ ਵਾਲੀ ਸਰਕਾਰ ਦਾ ਨੰਬਰ 1।
ਦੇਖੇਗਾ।
ਹਾਂ, ਜੇ ਇਹਨਾਂ ਰੋਟੀ ਪੈਣਾ ਇਹਨਾਂ ਵੀ ਇਹ ਕਿਰਾਏ ਤੇ ਥਾਲੀ ਚ ਲਵਾ ਦੇ।
ਹਾਂਜੀ। ਹਾਂਜੀ।
ਥਾਲ ਚ ਲਵਾ ਦੇ, ਕਿਉਂਕਿ ਨੈਨੀਤਾਲ ਤੋਂ ਉਹਨਾਂ ਨੂੰ ਲੈ ਕੇ ਆਇਆ ਇੰਨੀ ਵਾਟ ਹਨਾ, ਉੱਤਰ ਪ੍ਰਦੇਸ਼ ਤੋਂ ਲੈ ਕੇ ਆਇਆ ਹਨਾ। ਤੇ ਜੇ ਹੁਣ ਤੇਰਾ ਤੁਹਾਡੇ ਪੱਲੇ ਨਹੀਂ ਕੋਈ ਪਾਉਂਦਾ, ਗੱਲ ਹੈਗੀ ਹੈ। ਇਹ ਚੀਜ਼ਾਂ ਦਾ ਪਾ ਕਰਨਾ ਪਊ ਪੂਰੇ ਜ਼ੋਰ ਨਾਲ, ਕਿਉਂਕਿ ਤੇਰੇ ਤੋਂ ਲਹਿਦਾ 10-15 ਬਾਬਿਆਂ ਕੋਲੇ ਜਾ ਚੁੱਕੇ ਆ, ਤੇਰੇ ਤੋਂ ਲਹਿਦਾ 10-15 ਬਾਬਿਆਂ ਕੋਲੇ ਜਾ ਵੜੇ, ਕਿਤੋਂ ਆਰਾਮ ਨਹੀਂ ਆਇਆ, ਚੀਜ਼ਾਂ ਇਹ ਕਾਬੂ ਨਹੀਂ ਆ ਰਹੀਆਂ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ ਨਾ? ਇਹ ਕੁੜੀ ਦੇ ਉੱਤੇ ਜਦੋਂ ਪਹਿਰਾ ਆਉਂਦਾ, ਇਹ ਡਾਰੀਆਂ ਮਾਰਦੀ, ਡਾਰੀਆਂ, ਜਿਵੇਂ ਕਬੂਤਰ ਉੱਡਦੇ ਨਾ, ਇਹ ਫਿਰ ਉੱਡਦੀ ਆ।
ਹਾਂਜੀ।
ਉਹ ਸੱਚੇ ਦਰਬਾਰ ਕੀ ਹੈ। ਫਿਰ ਜਦੋਂ ਲਹਿਰ ਆਉਂਦੀ ਆ, ਇਹ ਅੰਦਰ ਡਿੱਕ ਲਾ ਲੈਂਦੀ ਹੈ ਜਾਂ ਗਾਣਾ ਲਾ ਲੈਂਦੀ, ਫਿਰ ਐਂ ਕਰਕੇ ਨੱਚਣ ਲੱਗ ਪੈਂਦੀ। ਬੋਲ ਸੱਚੇ ਦਰਬਾਰ ਕੀ ਹੈ। ਕਿਉਂ ਕੁੜੀਏ, ਐਵੇਂ ਹੀ ਹੈ ਕਿ ਝੂਠ ਆ? ਬੋਲ ਕੇ ਦੱਸ, ਦੱਸ ਧੀਏ, ਸੱਚੀ ਹੈ ਕਿ ਝੂਠੀ ਹੈ? ਹੱਕ ਜੈ ਹੋ, ਚੱਲ ਬਾਬਾ।
ਇਹਨਾਂ ਦਾ ਕੰਮ ਚਲਾਉਣਾ ਨੇ, ਰੋਟੀ ਪੈਣਾ ਤੇ ਲੱਖ ਦਾ ਤੇ ਸਰਕਾਰ ਦੇ ਚਿਰਾਗ ਲਾਉਣੇ ਪੈ ਰਹੇ ਇਹਨਾਂ ਨੂੰ। ਬੋਲ ਸੱਚੇ ਦਰਬਾਰ।
ਉਹ ਬਾਬਾ ਜੀ ਨੇ ਤੇ ਪੇਕੇ ਨੇ ਚਾਲੂ ਕਰਤੀ ਹੈ।
ਪੇਕਿਆਂ ਨਾਲ ਨਹੀਂ ਸਵਾਲ, ਬਾਬਾ ਇੱਥੇ ਪਹਿਰਾ ਕਰਦਾ ਆ ਕੇ ਮਗਰ ਆਉਂਦਾ ਤੇ ਆ ਕੇ ਹਟ ਜਾਂਦਾ।
ਹਾਂਜੀ।
ਸਮਝਿਆ ਮੇਰੀ ਗੱਲ ਨਾ?
ਹਾਂਜੀ। ਹਾਂਜੀ।
ਇਹਦਾ ਸੁਪਨੇ ਮੱਤ ਰਾਤ ਨੂੰ ਸਾਰਾ ਕੁਝ ਵੇਖੀ ਜਾਂਦਾ, ਜੋ ਜਿਵੇਂ ਕੰਮ ਕਰਦੇ ਰਹੇ, ਜਿਵੇਂ ਤੁਸੀਂ ਬੱਕਰੀਆਂ ਰੱਖਦੇ ਰਹੇ ਆ, ਜਿਵੇਂ ਗਾਈਆਂ ਰੱਖਦੇ ਰਹੇ ਆ, ਜੋ ਉਵੇਂ ਕਰਦੀ ਫਿਰਦੀ ਰਹਿੰਦੀ ਇਹ।
ਹਾਂ, ਮਤਲਬ ਜਿੱਦਾਂ ਕੱਲ੍ਹ ਹੋਣ ਵਾਲਾ ਹੁੰਦਾ ਹੈ ਤੇ ਮੈਨੂੰ ਰਾਤੀ ਸੁਪਨੇ 'ਚ ਪਤਾ ਚੱਲ ਜਾਂਦਾ।
ਸਮਝੇ ਮੇਰੀ ਗੱਲ ਨਾ? ਇਹ ਸਾਰਾ ਕੁਝ ਉੱਥੇ ਦਿਖੀ ਜਾਂਦਾ ਇਹਨੂੰ, ਸਮਝ ਮੈਨੂੰ? ਇਹ ਚੀਜ਼ਾਂ ਲਾਹ ਕੇ ਸਾਫ਼ ਕਰ ਦਾਂਗੇ। ਇਹਦੀਆਂ ਚੀਜ਼ਾਂ ਲੱਗੀਆਂ ਚਾਰ, ਇਹਦੀਆਂ ਚੀਜ਼ਾਂ ਲਾਹ ਦਾਂਗੇ, ਸਾਫ਼ ਕਰ ਦਾਂਗੇ, ਭਲਾ ਕਰ ਦਾਂਗੇ। ਉਸ ਤੋਂ ਬਾਅਦ ਇਹ ਸੇਵਾ ਕਰੂਗੀ ਤੇ ਹੋਰ 100% ਹੋ ਸਕਦੇ ਤੇ ਗੱਦੀ ਚੱਲੂਗੀ।
ਹਾਂਜੀ।
ਬੋਲ ਸੱਚੇ ਦਰਬਾਰ ਕੀ ਜੈ। ਇਹ ਬਾਬਾ ਬਣੂਗੀ। ਬੋਲ ਸੱਚੇ ਦਰਬਾਰ ਨਾਲ ਕਲੀਅਰ ਕਰ
ਬਾਬਾ ਜੀ, ਇੱਕ ਥੋੜੇ ਹੋਰ ਵੇਖੋ, ਬਾਬਾ ਨਾਹਰ ਸਿੰਘ ਦਾ ਨਾਲ ਕੋਈ ਹੈ
ਚੱਲੀ ਬਾਬਾ।
ਵੀ ਸੇਵਾ ਉਹਦੀ ਕਰ
ਪੇਕੇ ਦਿੱਤੀ ਆ ਮੇਰੀ।
ਨਾਹਰ ਸਿੰਘ ਦੀ ਛਾਂਟ ਵੱਜਦੀ ਹੈ ਪਰ ਪਿੱਛੋਂ ਨਹੀਂ ਵੱਜਦੀ ਹੈ।
ਹਾਂਜੀ, ਆਏ ਆਣ ਨਹੀਂ ਦਿੰਦੀ ਨਾ ਅੱਗੇ, ਆਣ ਨਹੀਂ ਦਿੰਦੇ ਨਾ ਉਹਨੂੰ।
ਹੈਂ? ਉਹਨੂੰ ਨਹੀਂ ਆਉਂਦੇ ਨਹੀਂ ਛਾਂਟ ਜੀ ਪਿੱਛੇ। ਇਹ ਨਾ ਬਾਬੇ ਦੇ ਚਿਰਾਗ ਬੱਤੀ ਇਹ ਲਾਉਂਦੀ ਰਹੀ ਹੈ, ਲਾਉਂਦੀ ਨਹੀਂ ਚਿਰਾਗ
ਹੁਣ ਵੀ ਲੱਗਦੀ ਆ ਉਹ, ਜਦੋਂ ਉਹਨਾਂ ਦੇ ਸਿਰ ਤੇ ਹੱਥ ਰੱਖਦਾ ਨਾ, ਉਦੋਂ ਬਾਬਾ ਇੱਕ ਵਾਰੀ।
ਹਾਂ,
ਕਹਿ ਦਿੰਦਾ ਬਾਬਾ ਜੀ, ਮੈਂ ਬਚਪਨ ਤੋਂ ਦੇਖਿਆ ਘਰ ਤੋਂ ਮੈਂ ਬਹੁਤ ਮਤਲਬ ਲਾਲਾ ਵਾਲੇ ਦੀ ਬਹੁਤ।
ਕਿਉਂਕਿ ਇੱਥੇ ਸਰਕਾਰ ਦਾ ਪਹਿਰਾ ਸੱਬੇ ਮੋੜ ਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਗੰਦੀਆਂ ਪੱਟਣੀਆਂ ਪੈਣਗੀਆਂ, ਸਰਕਾਰ ਸਿੱਧੀ ਕਰਨੀ ਪਊਗੀ। ਇੱਥੇ ਨਰੋਲ ਪੀਰ ਚੱਲੂ ਲੱਖ ਦਾ ਲਾਲਾ ਵਾਲੀ ਸਰਕਾਰ। ਜੈ ਨਰੋਲ ਲੱਖ ਦਾ ਲਾਲਾ ਦੀ ਸਰਕਾਰ ਚੱਲੂਗੀ ਇੱਥੇ। ਬੋਲ ਸੱਚੇ ਦਰਬਾਰ ਕੀ ਜੈ। ਜਿਹੜੇ ਤਿੰਨ ਚਾਰ ਪਹਿਰੇ ਗਲਤ ਉਹ ਲਾਹ ਦੇਣਗੇ। ਲਾਈ ਸਰਕਾਰ ਦਾ ਨਾਮ ਪਹਿਰਾ ਲਾ।
ਬਾਬਾ ਜੀ ਜਾਓ ਨਾ, ਤੁਸੀਂ ਆਏ ਆ ਤੇ ਹੁਕਮ ਦੇ ਕੇ ਜਾਓ, ਕੀ ਸੇਵਾ ਕਰਨ ਕੀ ਕਰਨ। ਤੁਹਾਡਾ ਐਵੇਂ ਕਮਲਿਆਂ ਚ ਪਾਈ ਬੈਠਾ, ਭੁੱਖੇ ਮਾਰਦੇ, ਰੋਟੀਆਂ ਲੱਤੜ ਕਰਦੇ ਆ। ਤੇਰੇ ਚਿਰਾਗ ਲਾ ਲੈਣ, ਤੇਰੀ ਸੇਵਾ ਮੈਂ ਕਰਵਾ ਦੂੰਗਾ। ਹੁਕਮ ਦੇ ਕੇ ਜਾ, ਖਾਲੀ ਨਾ ਜਾ। ਜੇ ਕਰਾਂ ਲੱਖ ਦੱਸ ਹਾਂ
ਸੇਵਾ ਕਰ ਲੈਣੀ ਆ।
ਕਿਉਂ ਵੀ ਸੇਵਾ ਕਰੋਗੇ?
ਕਰਵਾਉਂਗਾ ਮੈਂ, ਛੱਡ ਥੋੜੀ ਦੂੰਗਾ।
ਬਾਬੇ ਲਾਲਾਂ ਦੇ ਵੀ ਕਰੋਗੇ ਨਾਲ ਸੇਵਾ?
ਸੇਵਾ ਕਰੋਗੇ ਬਾਬੇ ਜੀ? ਚਿਰਾਗ ਲਾ ਲੋਗੇ ਲੱਖ ਲਾ ਦੇ ਪੀਰ ਦੇ?
ਬਾਬਾ ਜੀ ਕਰ ਲਾਂਗੇ ਬਾਬੇ, ਸੋਢੀ ਪਾਤਸ਼ਾਹ ਦੀ ਵੀ ਕਰੀ ਆ।
ਉਹ ਯਾਰ ਭੈਣ ਚੋਦਾ, ਮੈਂ ਤੈਨੂੰ ਆਖਿਆ ਕਿ ਕਹਿਣਾ ਤੂੰ ਕੀ ਆ? ਉਹ ਤੇ ਸੋਢੀ ਭਾਜੀ ਸੇਵਾ ਕਰੀ ਜਾਂਦਾ, ਨਾਲ ਚਿਰਾਗ ਲਾਈ ਗਿਆ ਨਾਲ।
ਉਹ ਤਾਂ ਚੱਲ ਹੀ ਰਹੀ ਹੈ, ਉਹ ਤਾਂ ਚੱਲ ਹੀ ਰਹੀ ਹੈ। ਬਾਬੇ ਲਾਲਾਂ ਵਾਲੇ ਨੇ ਨਾਲ ਰੱਖਣਾ।
ਅੱਛਾ,
ਹਾਂਜੀ, ਬਾਬੇ ਲਾਲਾਂ ਦਾ ਵੀ
ਸਰਕਾਰ ਦੀ ਗੱਲ ਕਰ, ਕਿਉਂਕਿ ਸੋਢੀ ਪਾਤਸ਼ਾਹ ਤੇਰੇ ਵਾਲੇ ਪਾਸੇ ਆਉਂਦਾ, ਲੱਖ ਦਾ ਤਾਂ ਪੀਰੇ ਮੁੱਢ ਤੋਂ ਤੁਰਿਆ ਆਉਂਦਾ, ਪੀਰ ਖੜ ਗਿਆ ਨਾ ਆ ਕੇ।
ਇਹ ਤਾਂ ਪਹਿਲਾਂ ਦਾ ਹੀ ਹੈ।
ਕੁੜੀ ਦੇ ਬਾਬਾ ਜੀ ਸੇਵਾ ਤੇਰੀ ਕਰ ਲੈਣਗੇ, ਇਹਨਾਂ ਦਾ ਕਾਰੋਬਾਰ ਚਲਾ, ਬਰਕਤ ਪਾ, ਵਾਧੇ ਪਾ, ਤੇ ਕੁੜੀ ਨੂੰ ਜਿਹੜੀਆਂ ਚੀਜ਼ਾਂ ਆਈਆਂ ਇਹਨਾਂ ਨੂੰ ਸਾਨੂੰ ਰਾਹ ਦੇ ਦੀ, ਇਹਨਾਂ ਨਾਲ ਹੀ ਢਾਲਾ ਲਾ ਕੇ ਚੱਕ ਦਾਂਗੇ।
ਕੋਈ ਨਹੀਂ ਕਰ ਲਾਂਗੇ।
ਹੱਕ ਕੋਈ ਚੱਲੀ ਬਾਬਾ।
ਬਾਬਾ ਜੀ, ਬਾਬੇ ਦੀ ਲਹਿਰ ਉੱਠਦੀ ਲੱਖ ਦਾ ਤੇ ਲਾਲਾਂ ਦੀ ਸਰਕਾਰ। ਮੁਰਦੇ ਸੇਵਾ ਕਰਾ ਦੇ, ਇਹਨਾਂ ਦੇ ਘਰੇ ਚਿਰਾਗ ਲਵਾ ਦੇ, ਇਹਨਾਂ ਦਾ ਕਾਰੋਬਾਰ ਚੱਲ, ਰੋਟੀ ਪੈ ਜਾਂਦੀ। ਨਹੀਂ ਸਮਝਿਆ ਮੇਰੀ ਗੱਲ? ਤੇ ਇੱਕ ਇਹ ਕਰਦਾ ਸੀ ਕੁੜੀ ਨਾਲ ਕਲੇਸ਼, ਜੇ ਉਹ ਕਲੇਸ਼ ਕਰਦਾ ਇਹਨਾਂ ਦਾ ਕੰਮ ਖਰਾਬ ਤਾਂ ਹੁੰਦਾ, ਕਰਦਾ।
ਕਲੇਸ਼ ਤਾਂ 10 ਸਾਲ ਦੇ ਮੂੰਹ ਬੋਲੇ। ਉਹ ਤੂੰ ਕੀ ਕਰ ਗਿਆ ਤੁਸੀਂ? ਇਹਨੂੰ ਪਕੜ ਲੈ, ਬਾਹਰ।
ਇਹ ਕਰਦਾ ਕੁੜੀ ਨਾਲ ਕਲੇਸ਼।
ਹਾਂਜੀ, ਹਾਂਜੀ।
ਇਹ ਤੇ ਹੋ ਜਾਂਦਾ ਅਸਰ ਤੇ ਕੰਮ ਇਹਦਾ ਵਿਹਲਾ ਹੋ ਜਾਂਦਾ। ਦੱਸ। ਹੈਂ? ਇਹ ਕਰਦਾ ਤੇ ਵਹਿਮ, ਉਹ ਸੱਚੇ ਦਰਬਾਰ ਕੀ, ਮੈਂ ਸੱਚੀ ਗੱਲ ਕਲੀਅਰ ਹੀ ਕਰ ਦੇਣਾ। ਕੰਮ ਤੋਂ ਜਾਂਦਾ ਸਾਲਾ ਕਈ ਰਾਹ ਚੋਂ ਮੁੜ ਆਉਂਦਾ। ਬੋਲ ਸੱਚੇ ਦਰਬਾਰ ਕੀ। ਹੱਕ ਓਏ ਚੱਲੀ ਬਾਬਾ।
ਲਾਲੀ ਜੱਟ ਪੀਰ ਨੂੰ ਗੋਲੀ ਬਾਬਾ।
ਪੁੱਤ, ਗੱਲ ਸਹੀ ਕਹੀ ਕਿ ਮੈਂ ਗਲਤ ਕਹੀ ਆ?
ਨਾ, ਨਾ, ਸਹੀ ਗੱਲ ਹੈ।
ਹੈਂ? ਤੇ ਕੰਮ ਬਾਬਾ ਦਾ ਜੂਆਂ ਚੱਲੇ।
ਇਹ ਹੁੰਦਾ ਬੜਾ ਸਮਝਾ ਸਮਝਾ ਕੇ ਉਹਨੂੰ ਪੁੱਛਣਾ ਪਿਆ। ਅਜੇ ਤੋਂ ਖਾਣ ਦੇ ਲੈਵਲ ਤੇ।
ਹੈਂ?
ਭੁੱਖ ਬੋਲਾ, ਬੁਰਾ ਨਾ ਬੋਲਾ।
ਨਾ ਬਾਬਾ ਜੀ, ਪਤਾ ਹੀ ਨਹੀਂ ਸੀ ਨਾ ਹੈ ਕੀ ਚੀਜ਼। ਹਾਂ ਨਾ। ਮੈਂ ਤਾਂ ਕਈ ਵਾਰ ਕਿਹਾ, ਖੁੱਲ੍ਹ ਕੇ ਆ, ਤੇਰੀ ਸੇਵਾ ਵਿੱਚ ਚਿਰਾਗ ਜਗਾਵਾਂਗੇ।
ਖੰਜੀਰ ਜਨਾਨੀ, ਇੱਕ ਪ੍ਰੇਤ ਬੰਦਾ, ਇੱਕ ਤੇਰੇ ਮਾਸੀ ਦਾ ਮੁੰਡਾ ਮਰਿਆ ਸੀ।
ਅੱਛਾ।
ਹੈਂ? ਇੱਕ ਤੇਰੀ ਮਾਸੀ ਦਾ ਮੁੰਡਾ। ਇਹ ਐਂ ਕਰਕੇ ਮੈਨੂੰ ਜੇ ਤੂੰ ਕਹਿੰਦਾ ਨਾਹਰ ਸਿੰਘ ਆ ਗਿਆ, ਉਹ ਨਾਹਰ ਸਿੰਘ ਨੂੰ ਪ੍ਰੇਤ ਆ ਭੈਣ ਦਾ। ਸਮਝੇ ਮੇਰੀ ਗੱਲ? ਉਹ ਪ੍ਰੇਤ ਆ। ਇਹ ਚਾਰ ਪੰਜ ਚੀਜ਼ਾਂ ਵਿੱਚ ਨਖੇੜਨੀਆਂ ਪੈਂਦੀਆਂ, ਨਖੇੜ ਕੇ ਸਾਫ਼ ਕਰਨੀਆਂ ਪੈਂਦੀਆਂ, ਠੀਕ ਆ ਨਾ? ਕਿਉਂਕਿ ਮੈਂ ਤਾਂ ਫਿਰ ਪੈਰਾਂ ਤੋਂ ਲੈ ਕੇ ਸਿਰ ਦੇ ਨਹੁੰਆਂ ਤੱਕ ਫਿਰ ਪੁੱਛ ਹੀ ਕੱਢਦਾ ਨਾ ਮੈਂ ਖੋਲ ਖੋਲ ਕੇ। ਹੱਕ ਓਏ! ਤੇਰੇ ਪੇਟ 'ਚ ਪ੍ਰੋਬਲਮ ਆ ਕੋਈ? ਪੇਟ 'ਚ ਪ੍ਰੋਬਲਮ ਆ? ਹਾਂ। ਹਾਂ? ਪੇਟ ਦੇ ਵਿੱਚ ਮੈਨੂੰ ਗੰਢ ਵਿਖਾਈ, ਗੰਢ ਕਾਹਦੀ? ਹਾਂ?
ਕੋਈ ਰਸੌਲੀ ਗੰਢ ਇੱਕ ਹੀ ਚੀਜ਼ ਹੁੰਦੀ ਹੈ।
ਜਿਹਦੇ ਪੇਟ 'ਚ ਗੰਢ ਆ, ਇਹ ਬੱਚੇਦਾਨੀ ਕਿ ਬਾਹਰ ਆ? ਬੱਚੇਦਾਨੀ। ਕਿੰਨੇ ਬੱਚੇ ਤੇਰੇ?
ਦੋ ਹੀ ਆ।
ਕੁੜੀਆਂ ਦੋਵੇਂ?
ਨਾ, ਨਾ, ਇੱਕ ਮੁੰਡਾ ਹੈ, ਆਹ ਮੁੰਡਾ, ਇੱਕ ਆ ਕੁੜੀ ਪਿੱਛੇ।
ਇਹਦਾ ਇਲਾਜ ਜ਼ਰੂਰ ਕਰਾ, ਰਸੌਲੀ ਦਾ। ਇਹਨੂੰ ਪ੍ਰੋਬਲਮ ਆਉਂਦੀ।
ਇਹ ਇਹਨਾਂ
ਹੁਣ ਤੁਸੀਂ ਮੈਨੂੰ ਨਹੀਂ ਜਾਣਦੇ, ਤੁਸੀਂ ਨੈਣੀਤਾਲ ਤੋਂ ਆਏ, ਮੈਂ ਫਰੀਦਕੋਟ ਬੈਠਾ। ਸਮਝੇ ਮੇਰੀ ਗੱਲ? ਕਿਉਂਕਿ ਮੈਨੂੰ ਤਾਂ ਜਿਹੜੀ ਬਾਬੇ ਨੇ ਚੀਜ਼ ਵਿਖਾਤੀ, ਮੈਂ ਤੈਨੂੰ ਦੱਸਦਾ।
ਹਾਂਜੀ।
ਮੈਂ ਕਹਿੰਦਾ ਰਸੌਲੀ, ਤੁਸੀਂ ਰਸੌਲੀ ਕਹਿੰਦਾ, ਮੈਂ ਗੰਢ ਕਹਿੰਦਾ, ਨਹੀਂ ਸਮਝੇ ਠੀਕ ਆ ਨਾ?
ਇੱਕ ਹੀ ਚੀਜ਼ ਹੁੰਦੀ ਆ। ਗੰਢ ਹੀ ਹੁੰਦੀ ਆ।
ਰਾਜੇ ਘਰ ਤੋਂ ਵੀ ਭੁੱਖੇ ਮਰਨ ਲੱਗ ਪਏ।
ਹਾਂਜੀ।
ਬਾਬਾ ਬਹੁਤ ਪੈਸਾ ਲੈਂਦਾ ਸੀ, ਮੇਰੀ ਜੇਬਾਂ ਫੁੱਲ ਲੈਂਦਾ।
ਅੱਜ ਬਾਬਾ ਡੇਰੇ ਆਏ, ਅਸਲੀ ਦੱਸੇ ਤੇਰਾ ਗੁਜ਼ਾਰਾ ਕਿੰਨਾ ਕੀ ਅਸੀਂ ਤੇਲ ਤੋਂ ਕੀ ਪੈਸੇ ਪਾ ਰਹੇ।
ਭੁੱਖੇ ਮਰਨ ਲੱਗ ਪਏ ਆ। ਕੰਮ ਇਹਨਾਂ ਦਾ ਚੱਲ ਪੂਗਾ, ਰੋਟੀ ਪੈ ਜਾਊਗਾ। ਇਹ ਚੀਜ਼ਾਂ ਤਿੰਨ ਚਾਰ ਇਹ ਬਾਬਾ ਕਢਾਉਣੀਆਂ ਪੈਣਗੀਆਂ। ਜਿਹੜਾ ਤੂੰ ਕੱਢ ਲੇਗਾ ਠੀਕ ਆ, ਤੇ ਤੈਨੂੰ ਦੱਸਦੀਆਂ ਨਹੀਂ, ਕੱਢਣੀਆਂ ਪੈਣਗੀਆਂ ਇਲਮ ਦੇ ਨਾਲ। ਇਹ ਉਵੇਂ ਨਹੀਂ ਜਾਣੀ।
ਬਾਬਾ ਜੀ, ਉਹਨਾਂ ਇੱਥੇ ਤੁਹਾਡੇ ਕੋਲ ਹੁਣ ਆਇਆ ਹੈ। ਸਾਰਾ ਇਹਨਾਂ ਵੀ ਕਰਨਾ ਹੈ ਤੇ ਸਾਡਾ ਵੀ ਜਿਹੜਾ ਆੜਾ ਤੜਾ ਰਸਤਾ ਉਹ ਵੀ ਖੋਲਣਾ ਹੈਗਾ। ਤੇ ਜਿਹੜਾ ਕੋਈ ਸਾਨੂੰ ਦੇਣਾ, ਉਹ ਵੀ ਤੁਸੀਂ ਦੇਣਾ ਹੈਗਾ, ਇਹ ਤੁਹਾਡੇ ਕੋਲ ਲੈ ਕੇ ਜਾਣਾ।
ਕਿਉਂਕਿ ਇਹ ਅੱਜ ਤਾਂ ਨਹੀਂ, ਹੁਣ ਤੋਂ ਜਾਣਾ, ਡੇਰੇ ਸਵਾ ਚ ਨਹੀਂ ਨਿਕਲਣੀਆਂ। ਇਹ ਤੇ ਥੋੜੇ 2 ਰੁਪਈਏ ਲੱਗਣਗੇ ਸਮਾਨ ਤੇ ਲਾ ਕੇ, ਇਹਨਾਂ ਨੂੰ ਸਮਾਨ ਦੇਵਾਂਗੇ, ਢਾਲਾ ਵਾਰਾਂਗੇ, ਲਾਹ ਦਾਂਗੇ ਮਗਰੋਂ, ਠੀਕ ਆ ਨਾ? ਤੇ ਜਾ, ਅੱਜ ਤੋਂ ਬਾਅਦ ਦੋਵੇਂ ਕੁੜੀਆਂ ਠੀਕ। ਬੋਲ ਸੱਚੇ ਦਰਬਾਰ ਕੀ। ਉਹਨੂੰ ਕੋਈ ਸੇਵਾ ਕਰਨ ਦੀ ਲੋੜ ਨਹੀਂ ਹੈਗੀ, ਇਹਨਾਂ ਨੂੰ ਸੇਵਾ ਕਰਨੀ ਪੈਣੀ। ਇਹ ਚੀਜ਼ ਬੋਲਣੀ ਪੈਂਦੀ ਲੋਕਾਂ ਦੀ। ਹੱਕ ਓਏ ਚੰਗੀ ਬਾਬਾ। ਕਹਿੰਦੇ ਜੋਤ ਜਗਾਉਣੀ। ਹਾਂਜੀ। ਪਰ ਤੁਹਾਨੂੰ ਇਹ ਨਹੀਂ ਪਤਾ ਜੋਤ ਕਿਹਦੀ ਜਗਾਉਣੀ। ਜੋਤ ਬਾਬਾ ਕਹਿੰਦਾ ਮੈਂ ਜੋਤ ਜਗਾਉਣੀ, ਪਰ ਸਿੱਧਾ ਨਹੀਂ ਕਹਿੰਦਾ ਮੈਂ ਜੋਤ ਜਗਾਉਣੀ। ਇਹ ਚੀਜ਼ ਦਾ ਫਰਕ ਹੋ ਗਿਆ ਨਾ। ਹੱਕ ਓਏ। ਤੁਹਾਡੇ ਕੁੜੀ ਸ਼ਰਾਬ ਪੀ ਕੇ ਕੌਣ ਮਰਿਆ ਤੁਹਾਡਾ? ਹੈਂ? ਸਗਾ ਭਰਾ ਸੀ ਇੱਕ, ਉਹ ਹੈ ਮਗਰ, ਉਹ ਵੀ ਇਹਨੂੰ ਖਰਾਬ ਕਰਦਾ। ਬਹੁਤ ਸੱਚੇ ਦਰਬਾਰ। ਉਹ ਜਿਹਦੇ ਚ ਵੜ ਜਾਂਦਾ, ਇਹਨੂੰ ਗੁੱਸਾ ਚੜ੍ਹਾਉਂਦਾ। ਇਹਦਾ ਜੀ ਕਰਦਾ ਮੈਂ ਕੱਪੜੇ ਪਾੜ ਦਵਾਂ। ਬੋਲ ਸੱਚੇ ਦਰਬਾਰ ਕੀ। ਸਮਝੇ, ਇੱਕ ਦੋ ਵਾਰੀ ਇਹਨੇ ਪਾੜੇ ਵੀ ਆ। ਬੋਲ ਸੱਚੇ ਦਰਬਾਰ ਕੀ ਜੈ। ਇੱਕ ਦੋ ਵਾਰੀ ਇਹਨੇ ਕੱਪੜੇ ਪਾੜੇ ਵੀ ਆ। ਹੱਕ ਹੈ ਚੰਗੀ ਬਾਬਾ। ਇੱਕ ਪੁੱਤ ਹੋਰ ਆਇਆ, ਕਤਲ ਹੋ ਕੇ ਬੰਦਾ ਕੌਣ ਮਰਿਆ ਤੁਹਾਡੇ ਘਰਾਂ ਦੇ ਵਿੱਚ?
ਮੇਰੇ ਡੈਡੀ ਦੇ ਦੋਸਤ ਸੀ ਤੇ ਮਤਲਬ ਆਣ ਜਾਣ ਕਾਫੀ ਸੀ ਸਾਡਾ। ਮਤਲਬ ਆਣ ਜਾਣ ਸੀ, ਕਾਫੀ ਸੀ, ਗੱਲ ਸੀ।
ਇਕੱਠੇ ਸ਼ਰਾਬ ਕੱਢਦੇ ਹੁੰਦੇ ਸੀ। ਹਾਂਜੀ। ਤੇਰਾ ਡੈਡੀ ਵੀ ਤੇ ਇਹ ਵੀ ਇਕੱਠੇ ਸ਼ਰਾਬ ਕੱਢਦੇ, ਇਕੱਠੇ ਪੀਂਦੇ ਸੀ, ਇਕੱਠੇ ਹੀ ਵੇਚਣ ਜਾਂਦੇ ਸੀ। ਵੇਚਦੇ ਸੀ ਨਾ? ਹੱਕ ਹੈ ਚੰਨੀ ਬਾਬਾ।
ਇਹ ਬੰਦਾ ਇਹਨੂੰ ਵੀ ਖਰਾਬ ਕਰਦਾ ਤੇ ਇਹਦੀ ਮਾਂ ਨੂੰ ਵੀ ਖਰਾਬ ਕਰਦਾ। ਸੱਚੇ ਦਰਬਾਰ ਵਿੱਚ ਇਹਦੀ ਮਾਂ ਨੂੰ ਢਾਹ ਲੈਂਦਾ ਤੇ ਇਹਨੂੰ ਢਾਹ ਲੈਂਦਾ। ਇਹ ਸਾਰੀਆਂ ਚੀਜ਼ਾਂ ਬਾਬਾ ਰਲੀਆਂ ਮਿਲੀਆਂ ਕੱਢ ਲਾ। ਹੈਂ? ਇਹ ਚੀਜ਼ਾਂ ਸਾਰੀਆਂ ਕੱਢ ਕੇ ਭਲਾ ਕਰ ਦਾਂਗੇ, ਰਹਿਮਤ ਕਰ ਦਾਂਗੇ, ਭਲਾ ਕਰ ਦਾਂਗੇ ਮੈਂ, ਠੀਕ ਹੈ ਨਾ? ਇਹਨਾਂ ਨੂੰ ਪੌਣ ਬਾਗ ਵਾਲਾ ਸਿੱਧੇ ਕਰ ਦਾਂਗੇ, ਠੀਕ ਹੈ ਨਾ? ਹਾਂ ਕੁੜੀਏ, ਤੂੰ ਕਹਿੰਦੀ ਹੈ?
ਬਾਬਾ ਜੀ, ਮੇਰੇ ਤਾਂ ਨਹੀਂ ਕੋਈ ਚੀਜ਼। ਕਦੇ ਕਦੇ ਘਬਰਾਹਟ ਹੋ ਜਾਂਦੀ ਹੈ।
ਹੈਂ?
ਘਬਰਾਹਟ ਹੁੰਦੀ ਹੈ ਬਸ, ਹੋਰ ਨਹੀਂ ਕੁਛ ਹੁੰਦਾ।
ਘਬਰਾਹਟ ਤਾਂ ਤੈਨੂੰ ਵਹਿਮ ਦੀ ਲੱਗੀ ਜਾਂਦੀ, ਭੈਣ ਚੋਦ ਛੱਤਰ ਫੜਿਆ ਹੋਵੇ, ਸਿਰ 'ਚ ਠੋਕੀ ਹੁੰਦਾ।
ਗੇੜਾ ਮਾੜਾ ਮੋਟਾ ਇੱਧਰ ਵੀ।
ਹੈਂ?
ਮਾੜਾ ਮੋਟਾ ਗੇੜਾ ਲਾ ਲੈਂਦੇ।
ਹੱਟ ਕੋਈ। ਜਸਵੰਤ ਕੁਮਾਰ ਬਾਬਾ ਨਿਗਾਹ ਮਾਰੇ ਤੇ। ਇਹ ਜਿਹੜਾ ਵਿਆਹ ਤੇ ਆਪਣੀ ਮਰਜ਼ੀ ਨਾਲ ਕਰਾਇਆ? ਹਾਂ?
ਅੱਗੇ ਹੋ ਜਾ, ਅੱਗੇ।
ਹਾਂ?
ਡੈਡੀ ਨਹੀਂ ਮੰਨਦੇ ਸੀ ਸਾਡੇ।
ਵਿਆਹ ਵੀ ਆਪਣੀ ਮਰਜ਼ੀ ਨਾਲ ਕਰਾਇਆ ਨਾ ਤੁਸੀਂ? ਕਿਉਂਕਿ ਮੈਨੂੰ ਬਾਬੇ ਨੇ ਇਹ ਵੀ ਗੱਲ ਦੱਸਤੀ, ਤੁਸੀਂ ਦੱਸੋ ਚਾਹੇ ਨਾ ਦੱਸੋ, ਤੁਸੀਂ ਦੱਸੋ ਚਾਹੇ ਨਾ ਦੱਸੋ, ਪਰ ਮੈਨੂੰ ਬਾਬੇ ਨੇ ਗੱਲ ਦੱਸਤੀ ਹੈ। ਹੱਕ ਓਏ ਚਲੀ ਬਾਬਾ, ਤੁਸੀਂ ਤਾਂ ਮੈਨੂੰ ਦੱਸਿਆ ਨਾ, ਮੈਂ ਤੁਹਾਨੂੰ ਜਾਣਦਾ ਨਾ ਤੁਸੀਂ ਮੈਨੂੰ ਜਾਣਦੇ ਹੋ। ਤੁਸੀਂ ਨੈਣੀਤਾਲ ਤੋਂ, ਉੱਤਰ ਪ੍ਰਦੇਸ਼ ਦੇ ਵਿੱਚੋਂ ਕਿ ਮੱਧ ਪ੍ਰਦੇਸ਼ ਤੋਂ? ਉੱਤਰ ਪ੍ਰਦੇਸ਼ ਦੇ ਵਿੱਚੋਂ ਹੋ ਗਿਆ ਨਾ, ਤੇ ਅਸੀਂ ਇੱਥੇ ਬੈਠੇ ਆ। ਪਰ ਮੈਨੂੰ ਬਾਬੇ ਨੇ ਦੱਸ ਦਿੱਤਾ, ਆਪਣੀ ਮਰਜ਼ੀ ਨਾਲ ਕੀਤਾ। ਹੱਕ ਓਏ ਚਲੀ ਬਾਬਾ। ਕਿਉਂਕਿ ਉਹਦੇ ਮਾਂ ਪਿਓ ਤੇ ਚੀਜ਼ ਲਵਾਉਂਦੇ ਰਹੇ ਆ ਵੀ ਘਰੇ ਮੋੜ ਆਵੇ। ਇਹਦਾ ਮਾਂ ਪਿਓ ਵੀ ਤੇ ਚੀਜ਼ ਲਵਾਉਂਦਾ ਰਿਹਾ ਕਿ ਬਾਬਿਆਂ ਕੋਲ ਜਾ ਕੇ ਵੀ ਇਹ ਛੱਡ ਛੜਈਆ ਕਰਦੇ ਨਾ ਜਾਵੇ। ਉਹ ਚੀਜ਼ਾਂ ਚਿੰਬੜਦੀਆਂ ਨਾਲ। ਇਹ ਦਿਮਾਗ ਘਰੇ ਦਾ
ਪਤਾ ਹੈ।
ਹੈਂ? ਇੰਨਾ ਪਤਾ ਨਾ, ਉਹ ਇਹ ਚੀਜ਼ਾਂ ਤੁਹਾਡੇ ਚਿੰਬੜੀਆਂ, ਤੁਹਾਡੇ ਜਿਹੜੇ ਪਿਆਰ ਦੇ ਵਿੱਚ ਫਾਲਟ ਪਾ, ਉਹ ਫਾਲਟ ਕੱਢਣਾ।
ਬਾਅਦ 'ਚ ਡੈਡੀ ਮੇਰੇ ਘਰ ਵੀ ਲੈ ਗਏ, ਸਾਡੀ ਗੁੜੀਆ ਦੇ ਕੋਲ।
ਹਾਂ?
ਘਰ ਵੀ ਗਏ, ਘਰ ਲੈ ਗਏ ਸੀ ਸਾਨੂੰ। ਡੈਡੀ ਮੇਰੇ ਨੇ ਨਾ, ਘਰ ਵੀ ਚਲੇ ਗਏ, ਅੱਛੇ ਖਾਸੇ ਰਹਿੰਦੇ ਸੀ, ਪੂਰਾ ਪਰਿਵਾਰ ਅੱਛਾ ਰਹਿੰਦਾ ਸੀ। ਅਚਾਨਕ ਹੀ ਲੜਾਈ ਚਾਲੂ ਹੋ ਗਈ।
ਕਿਉਂਕਿ ਫਿਰ ਛੋਟੇ ਵੀਰ, ਮੈਂ ਤਾਂ ਤੇਰੀ A ਤੋਂ ਲੈ ਕੇ B ਤੱਕ ਗੱਲ ਦੱਸ, A ਤੋਂ ਲੈ ਕੇ Z ਤੱਕ ਹੀ ਗੱਲ ਆ।
ਹਾਂਜੀ, ਮੈਂ ਗੱਲ ਹੀ ਦੱਸਤੀ, ਉਹ ਕਰਾਉਂਦੇ ਰਹੇ ਨੇ, ਮੋੜਨ ਵਾਸਤੇ ਅਗਲੀਆਂ ਪੁੱਠੀਆਂ ਪੈ ਗਈਆਂ।
ਪੁੱਠੀਆਂ ਪਈ, ਇਹ ਸਾਰੀਆਂ ਇਹਨਾਂ ਲਾਹੁਣ ਵਾਲੀਆਂ ਚੀਜ਼ਾਂ। ਇਹ ਲੁਹਾਓ, ਤਾਂ ਤੋਂ ਸਿੱਧੇ ਨਾਲ ਤੁਹਾਡਾ ਮਾਮਲਾ ਕੰਮ ਚੱਲ। ਹਾਂ ਭੈਣੇ, ਤੂੰ ਦੱਸ ਹੁਣ ਕੀ ਹੈ।